ਐਤਕੀ ਵੀ ਜੀਰੀ ਨੂੰ ਕੀ ਹੋ ਗਿਆ, ਬ- ਦਾਲ ਹੀ ਵੱਧ ਤੇ ਲਾਉਂਦੇ ਹੋ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਡਾਲ ਇਹ ਭਾਈ ਤਾਂ ਲਾ ਰਿਹਾ, ਐਤਕੀ ਆਪਾਂ ਨੇ ਲਵਾਈ ਜਿਹੜੀ ਕਰਾਈ ਆ ਜੀਰੀ ਦੀ, ਇਹ ਨਾਲ ਉਹਨਾਂ ਦੇ ਬੁੜੀਆਂ ਸੀਗੀਆਂ, ਇਕੱਲੇ ਭਈਏ ਨਹੀਂ ਸੀ, ਨਾਲ ਜਨਾਨੀਆਂ ਸੀਗੀਆਂ। ਉਹਨਾਂ ਨੇ ਇਹ ਚਲੋ ਅਸੀਂ ਤਾਂ ਜਿਹੜਾ ਐਤਕੀ ਧੋਖਾ ਖਾ ਲਿਆ ਖਾ ਲਿਆ, ਗਾਹਾਂ ਵਾਸਤੇ ਕਿਸਾਨ ਵੀਰਾਂ ਨੂੰ ਹੋਰ ਵੀ ਬੇਨਤੀ ਹੈ, ਧੋਖਾ ਨਾ ਖਾਇਓ। ਆਹ ਦੇਖੋ, ਜਿਹੜੀ ਇਹ ਜੀਰੀ ਲਾਉਂਦੇ ਨੇ ਨਾ, ਜਿਹੜੀਆਂ ਬੁੜੀ ਲਾਉਂਦੀਆਂ ਨੇ, ਆਹ ਜੜ ਹੈ ਨਾ, ਇਹਨੂੰ ਫੜ ਕੇ ਇਹਨੂੰ ਇੱਥੋਂ, ਜੇ ਤਾਂ ਉਹ ਇੱਥੋਂ ਫੜ ਕੇ ਲਾਉਣ ਉਰੋਂ, ਫਿਰ ਤੇ ਆ ਦੇਖੋ ਐਂ ਸਹੀ ਲੱਗ ਗਈ।
ਹਾਂਜੀ।
ਉਹ ਕੀ ਕਰਦੇ ਨੇ ਵਿੱਚ ਇਹਨੂੰ ਇੱਥੋਂ ਫੜ ਲੈਂਦੇ ਨੇ,
ਅੱਛਾ।
ਇੰਨਾ ਥੋਂ ਫੜ ਕੇ ਐਂ ਦੱਬ ਦਿੰਦੇ ਨੇ, ਉਹ ਜੜ ਆ ਜਿਹੜੀ ਐਂ ਮੁੜ ਜਾਂਦੀ ਆ। ਇਹਦੇ ਵਿੱਚ ਇੱਕ ਬੁੜੀ ਦੀਆਂ ਸਾਰੀਆਂ ਹੀ ਫਾਂਟਾਂ ਸਾਰੀ ਜੀਰੀ 'ਚ ਆ ਦੋ ਕਿੱਲਿਆਂ 'ਚ ਇੱਕਣੇ ਲਾਈਆਂ ਹੋਈਆਂ ਨੇ।
ਅੱਛਾ।
ਉਹਦੇ ਕਰਕੇ ਇਹ ਸਾਰੀ ਜੀਰੀ ਮੰਨ ਲਓ ਖਰਾਬ ਹੋ ਗਈ। ਹੁਣ ਕੁਛ ਤਾਂ ਪਹਿਲਾਂ ਜੀਰੀ ਤਾਂ ਨਹੀਂ ਆਪਾਂ ਵਿੱਚ ਵੀਰ ਕਹਿਣਗੇ ਵੀ ਕਿੱਡਾ ਕਿੱਡਾ ਬੂਝਾ ਕਰੀ ਖੜੀ ਆ ਵੀ ਹੁਣ ਤੁਸੀਂ ਜੀਰੀ ਲਾਉਣ ਲੱਗੇ ਹੋ। ਕਾਰਨ ਇਹ ਹੋ ਗਿਆ ਵੀ ਹਫ਼ਤਾ ਮੈਨੂੰ ਉੱਥੇ ਰਹਿਣਾ ਪੈ ਗਿਆ ਹਸਪਤਾਲ। ਉਹਦੇ ਕਰਕੇ ਜਿਹੜਾ ਰਿਸ਼ਤੇਦਾਰ ਹੁੰਦਾ ਉਹਨੂੰ ਕੋਈ ਕੋਈ ਪਤਾ ਨਹੀਂ ਹੁੰਦਾ ਵੀ ਆਪਾਂ ਨੂੰ ਹੁਣ ਪਨੀਰੀ ਮਿਲੂ ਮਿਲੂ ਕਿਹਦੇ। ਉਹ ਪਨੀਰੀ ਦਾ ਚੱਕਰ ਸੀਗੀ ਪੌਦ ਦਾ, ਪੌਦ ਨਹੀਂ ਸੀ ਇਹਨਾਂ ਨੂੰ ਪਤਾ ਵੀ ਕਿੱਥੋਂ ਆਉਣੀ ਆ। ਫਿਰ ਹੁਣ ਪੌਦ ਲਿਆ ਕੇ ਕਹਿ ਕੇ ਬੰਦਿਆਂ ਨੂੰ ਵੀ ਹਾਂ ਵੀ ਮੇਰੇ ਜੀਰੀ ਖਰਾਬ ਹੋ ਗਈ, ਪੌਦ ਲੈ ਕੇ ਹੁਣ ਅੱਜ ਲਾਉਣ ਲੱਗੇ ਹਾਂ। ਪੌਦ ਮਿਲੀ ਆ ਘੱਟ, ਨਹੀਂ ਤਾਂ ਸਲਾਹ ਸੀਗੀ ਵੀ ਤਿੰਨ ਚਾਰ ਪਿੰਡੋਂ ਬੁੜੀਆਂ ਕਰਕੇ ਬੰਦੇ ਕਰਕੇ ਲੇਬਰ ਵਾਲੇ ਵੀ ਚੱਲ ਲੰਘਾ ਦਿੰਦੇ ਵਿੱਚ ਹੀ, ਛੇਤੀ ਲੱਗ ਜਾਂਦੀ। ਅੱਜ ਗੁੱਸੀਆਂ ਹੀ ਛੇ ਮਿਲੀਆਂ ਨੇ ਪੌਦ ਦੀਆਂ, ਪੰਦਰਾਂ ਸੌ ਨੌ ਜੀਰੀ ਆ ਇਹ। ਉਹਦੇ ਕਰਕੇ ਹੁਣ ਆਪੇ ਲੱਗੇ ਹੋਏ ਆ, ਆ ਦੋ ਘੰਟੇ ਲਾਵਾਂਗੇ। ਪੰਜ ਛੇ ਗੁੱਛੀਆਂ ਨੇ, ਜਿਹੜੀਆਂ ਗੁੱਛੀਆਂ ਨੇ ਥੋੜ੍ਹੀਆਂ ਜਿਹੀਆਂ ਵੱਡੀਆਂ ਹੈਗੀਆਂ ਨੇ, ਪੰਦਰਾਂ ਗੁੱਛੀਆਂ ਵਰਗੀਆਂ। ਇਹ ਹੁਣ ਆਪੇ ਲਾ ਕੇ ਫੇਰ ਜਾਵਾਂਗੇ। ਬਾ ਵੀਰਾਂ ਨੂੰ ਬੇਨਤੀ ਇਹ ਆ, ਜਦੋਂ ਵੀ ਜੀਰੀ ਲਾਉਣੀ ਆ, ਚਾਹੇ ਇੱਕ ਦਿਹਾੜੀਆ ਵੱਧ ਰੱਖ ਲਿਆ ਕਰੋ, ਕੁਛ ਨਹੀਂ ਫਰਕ ਪੈਂਦਾ। ਦਿਹਾੜੀਆ ਰੱਖ ਕੇ ਉਹ ਤੋਂ ਕੰਮ ਕਰਾਓ ਜਾਂ ਕੋਈ ਬੰਦਾ ਲਿਹਾਜੀ ਸੱਦੋ, ਇੱਕ ਦੂਜੇ ਨਾਲ ਲਿਹਾਜੀ ਨਾਲ ਕੰਮ ਕਰਾਇਆ ਕਰੋ। ਇਹ ਚੀਜ਼ ਨੂੰ ਦੇਖਿਆ ਕਰੋ ਵੀ ਜਦੋਂ ਡਾਲ ਲਾਉਂਦੇ ਨੇ, ਹਰੇਕ ਦੀ ਫਾਂਟ ਚੋਂ ਇੱਕ ਇੱਕ ਦੋ ਦੋ ਡਾਲ ਪੱਟ ਕੇ ਦੇਖਿਆ ਕਰੋ ਵੀ ਉਹ ਜੜ ਟੁੱਟੀ ਵਾਲੇ ਤਾਂ ਨਹੀਂ ਲਾਉਂਦੇ, ਉਹ ਜੜ ਐਂ ਮੋੜ ਕੇ ਤਾਂ ਨਹੀਂ ਤਾਹਾਂ ਨੂੰ ਲਾਉਂਦੇ। ਬਸ ਆਹ ਚੀਜ਼ ਦਾ ਫਰਕ ਪਿਆ ਹੋਇਆ ਇੱਥੇ। ਇੱਕ ਬੁੜੀ ਨੇ ਐਂ ਲਾਈਆਂ ਹੋਈਆਂ ਨੇ ਡਾਲ, ਜਦ ਪੱਟਦੇ ਆ ਉਹ ਪਹਿਲਾਂ ਡਾਲ ਹਰੇ ਦਿਸੀ ਜਾਂਦੇ ਨੇ, ਪਾਣੀ 'ਚ ਹੁੰਦਾ ਹੈ ਜੜ, ਉਦੋਂ ਬਾਅਦ 'ਚ ਜੜ ਮਿੱਟੀ 'ਚ ਜਾਂਦੀ ਨਹੀਂ, ਉਹ ਜੜ ਸੁੱਕਣਾ, ਬੂਟਾ ਸੁੱਕਣਾ ਸ਼ੁਰੂ ਹੋ ਜਾਂਦਾ। ਆਹ ਸਾਰੀ ਇਹ ਜੀਰੀ ਵਿੱਚ ਫਾਂਟਾਂ ਦਿਖਾ ਦੇ, ਜਮਾਂ ਸਹੀ ਨੇ।
ਆਹ ਜਿਹੜੀ ਫਾਂਟ ਆ, ਇੱਕ ਤਾਂ ਇਹ ਬੁੜੀ ਦੀ ਉਹਦੀ ਖਰਾਬ ਕੀਤੀ, ਇੱਕ ਉਹ ਫਾਂਟ ਆ ਵਿਚਾਲੀ ਫਾਂਟ ਸਹੀ ਜਾਂਦੀ ਆ, ਆਹ ਫਾਂਟ ਆ ਇਹ ਸਹੀ ਜਾਂਦੀ ਆ, ਉਹ ਪਰਲੀ ਫਾਂਟ ਆ ਉਹ ਸਹੀ ਜਾਂਦੀ ਆ। ਆਹ ਤਿੰਨ ਫਾਂਟਾਂ ਛੱਡ ਕੇ ਗਾਹਾਂ ਚੌਥੀ ਫਾਂਟ 'ਚ ਫੇਰ ਉਹੀ ਬੁੜੀ ਵੜ ਗਈ। ਵੀ ਇਹ ਚੀਜ਼ ਦੀ ਜ਼ਰੂਰ ਗੌਰ ਕਰਿਆ ਕਰੋ। ਬਾਕੀ ਸਾਰੇ ਸਮਝਦਾਰ ਨੇ, ਇਹ ਚੀਜ਼ ਦਾ ਧਿਆਨ ਦੇਖ ਕੇ ਚੱਲੋ। ਚਲੋ ਐਤਕੀ ਤਾਂ ਜਿਹੜਾ ਹੋ ਗਿਆ ਹੋ ਗਿਆ, ਗਾਹਾਂ ਵਾਸਤੇ ਇਹ ਚੀਜ਼ ਦਾ ਧਿਆਨ ਰੱਖੋ, ਬਹੁਤ ਜ਼ਿਆਦਾ ਨੁਕਸਾਨ ਆ ਇਹ। ਹੁਣ ਨਾ ਜਿਹੜੇ ਆ ਬੂਟੇ ਲਾਉਣੇ ਨੇ ਇਹ ਰਲਣੇ ਨਹੀਂ ਨਾਲ, ਜੇ ਰਲ ਜਦ ਰਲਣਗੇ ਇਹਦਾ ਪੱਕਣ 'ਚ ਵੀ ਫਰਕ ਪਊ। ਅੱਜ ਜੇ ਨਹੀਂ ਲਾਉਂਦੇ ਤਾਂ ਫਿਰ ਇਹਦਾ ਜੀਰੀ ਸਿੱਧੀ ਬੁਰੀ ਲੱਗਦੀ ਆ, ਝਾੜ ਵੀ ਘਟੂ। ਮੰਨ ਲਓ ਆਹ ਤਾਂ ਹਜੇ ਕੁਛ ਵੀ ਨਹੀਂ ਹੈਗਾ, ਵਿੱਚ ਵਿੱਚ ਥਾਂ ਤਾਂ ਤੁਹਾਨੂੰ ਦਿਖਾਈਏ ਤਾਂ ਮੰਜੇ ਮੰਜੇ ਤਿੰਨਾਂ ਥਾਂ ਵਿਹਲੀ ਪਿਆ ਵੀ ਬੂਟੇ ਜਾਂ ਸਾਰੀ ਸੁੱਕ ਗਏ। ਬੇਨਤੀ ਆ ਬਸ ਇਹ ਚੀਜ਼ ਦੀ ਗੌਰ ਕਰਿਆ ਕਰੋ ਗਾਹਾਂ ਵਾਸਤੇ। ਤੇ ਜਦੋਂ ਆਪਾਂ ਝੋਨਾ ਲਵਾਉਣਾ ਕੋਈ ਇਹਨਾਂ ਦੇ ਦੇਖੋ ਜੀ, ਇੱਕ ਚੀਜ਼ ਦੇਖ ਲਈ, ਜਿਹੜੇ ਬਿਹਾਰੀ ਨੇ ਯੂਪੀ ਵਾਲੇ ਨੇ ਉਹ ਤੁਹਾਡਾ ਮਾੜੀ ਮੋਟੀ ਸ਼ਰਮ ਮੰਨ ਜਾਣਗੇ ਖਾਧੇ ਪੀਤੇ ਦੀ। ਇਹ ਬਿਹਾਰ ਵਾਲਿਆਂ ਨੂੰ ਜਿੰਨਾ ਮਰਜ਼ੀ ਖਵਾ ਲਿਓ, ਇਹ ਨਹੀਂ ਸ਼ਰਮ ਮੰਨਦੇ। ਇੱਥੇ ਲਿਆ ਕੇ ਰਾਸ਼ਨ ਖੁੱਲ੍ਹਾ ਵੀ ਜਿੰਨਾ ਮਰਜ਼ੀ ਖਾਓ। ਇਹਨਾਂ ਨੂੰ ਕਿਹਾ ਮੀਂਹ ਪੈਣ ਲੱਗ ਗਿਆ, ਕੋਈ ਗੱਲ ਨਹੀਂ, ਨਹੀਂ ਅਗਲਾ ਮੋਟਰ ਦੇ ਕੋਲ। ਇਹਨਾਂ ਨੂੰ ਕਿਹਾ ਵੀ ਚੱਲ ਘਰੇ ਜਾ ਕੇ ਜਗ੍ਹਾ ਦੇ ਦਾਂਗੇ, ਦੋ ਕਮਰੇ ਉੱਥੇ ਪੈ ਜਿਓ। ਬਾਕੀ ਕਿਸ ਕੋਈ ਕਸਰ ਨਹੀਂ ਛੱਡੀ ਦੁੱਧ ਪਾਣੀ ਦੀ, ਵਾਧੂ ਦਿੱਤਾ, ਪਰ ਅਖੀਰ ਮਨ ਦੁਖੀ ਕਰ ਗਏ ਜਿਹੜਾ ਹੁਣ ਸਾਰੀ ਆ ਤੇ ਦੋ ਤਿੰਨ ਕਿੱਲਿਆਂ 'ਚ ਫਿਰਨਾ ਪੈਣਾ। ਇਹ ਜੇ ਇੱਕ ਵਿੱਘਾ ਦੋ ਵਿੱਘੇ ਲਹਿਦਾ ਛੱਡੇ ਹੋਣ ਉਹ ਲਾਉਣੇ ਸੌਖੇ ਨੇ, ਜਿਹੜੇ ਹੁਣ ਵਿੱਚ ਬੂਟੇ ਲਾਉਣੇ ਨੇ ਬਹੁਤ ਔਖੇ ਨੇ। ਤਾਂ ਇਹਦੀ ਗੌਰ ਕਰਿਆ ਕਰੋ ਸਾਰੇ। ਧੰਨਵਾਦ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।